ਜੇਕਰ ਤੁਸੀਂ ਵੀ ਅੱਜ ਇਹ ਵੀਡੀਓ ਆਪਣੇ ਮੋਬਾਈਲ ਤੇ ਵੇਖ ਰਹੇ ਹੋ ਤਾਂ ਇੱਕ ਵਾਰ ਸੋਚ ਕੇ ਜ਼ਰੂਰ ਵੇਖੋ ਕਿ ਜਦੋਂ ਤਿੰਨ ਛੋਟੇ-ਛੋਟੇ ਬੱਚਿਆਂ ਦੇ ਮਾਂ-ਪਿਓ ਅਤੇ ਦਾਦਾ-ਦਾਦੀ ਦੁਨੀਆ ਤੋਂ ਤੁਰ ਜਾਣ ਤਾਂ ਇਹਨਾਂ ਬੱਚਿਆਂ ਦੇ ਦਿਲ ਤੇ ਕੀ ਬੀਤ ਰਹੀ ਹੋਵੇਗੀ। ਇਸ ਬਾਰੇ ਤਾਂ ਸੋਚ ਕੇ ਰੱਬ ਵੀ ਯਾਦ ਆ ਜਾਂਦਾ ਹੈ। ਆ ਜਿਹੜੇ ਰੱਬ ਦੇ ਬੰਦੇ ਕਾਰ ਭਰ ਕੇ ਰਾਸ਼ਨ ਲੈ ਕੇ ਆਏ ਹਨ, ਇਹ ਉਹਨਾਂ ਬੱਚਿਆਂ ਨੂੰ ਰਾਸ਼ਨ ਦੇਣ ਆਏ ਹਨ ਜਿਨ੍ਹਾਂ ਦੇ ਸਿਰ ਤੇ ਮਾਂ-ਬਾਪ ਅਤੇ ਦਾਦਾ-ਦਾਦੀ ਦਾ ਸਾਇਆ ਉੱਠ ਚੁੱਕਿਆ ਹੈ। ਹੁਣ ਇਹ ਤਿੰਨੋਂ ਬੱਚੇ ਆਪਣੀ ਨਾਨੀ ਕੋਲ ਰਹਿ ਰਹੇ ਹਨ। ਪਿਛਲੇ ਦਿਨੀ ਪੱਤਰਕਾਰ ਜਗਜੀਤ ਸਿੰਘ ਡੱਲ ਵੱਲੋਂ ਇਹਨਾਂ ਜਵਾਕਾਂ ਅਤੇ ਨਾਨੀ ਦੀ ਵੀਡੀਓ ਪ੍ਰਕਾਸ਼ਿਤ ਕੀਤੀ ਗਈ ਸੀ। ਉਹ ਵੀਡੀਓ ਵੇਖ ਕੇ ਆ ਰੱਬ ਦੇ ਬੰਦੇ ਗੁਰੂ ਦੀ ਨਗਰੀ ਸ਼੍ਰੀ ਅਮ੍ਰਿਤਸਰ ਸਾਹਿਬ ਤੋਂ ਪਿੰਡ ਡੱਲ ਪਹੁੰਚ ਗਏ। ਜਿਵੇਂ ਹੀ ਉਹ ਦੋ ਚਾਰ ਮਹੀਨਿਆਂ ਦਾ ਰਾਸ਼ਨ ਘਰ ਵਿੱਚ ਲੈ ਕੇ ਆਏ ਤਾਂ ਬੱਚਿਆਂ ਦੇ ਮੂੰਹ ਤੇ ਅਜਿਹੀ ਰੌਣਕ ਦੇਖਣ ਨੂੰ ਮਿਲੀ ਕਿ ਸ਼ਾਇਦ ਅਜਿਹੀਆਂ ਦੁਆਵਾਂ ਦੁਨੀਆ ਵਿੱਚੋਂ ਕਿਤੇ ਨਹੀਂ ਮਿਲ ਸਕਦੀਆਂ। ਸੋ ਤੁਸੀਂ ਵੀ ਅੱਗੇ ਵੀਡੀਓ ਵੇਖਣ ਤੋਂ ਪਹਿਲਾਂ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਲੋਕ ਵੀ ਅਜਿਹੀਆਂ ਸੇਵਾਵਾਂ ਲਈ ਅੱਗੇ ਆ ਸਕਣ।
ਦੇਖੋ ਜੀ, ਪਿਛਲੇ ਦਿਨੇ ਸਾਨੂੰ ਇੱਕ ਨਿਊਜ਼ ਚੈਨਲ ਦੇ ਰਾਹੀਂ, ਡੱਲ ਟੀਵੀ ਨਿਊਜ਼ ਚੈਨਲ ਦੇ ਰਾਹੀਂ ਸਾਨੂੰ ਪਤਾ ਲੱਗਾ ਸੀ ਕਿ ਪਿੰਡ ਡੱਲ ਦੇ ਵਿੱਚ ਤਿੰਨ ਬੱਚੇ ਨੇ ਜਿਨ੍ਹਾਂ ਦੇ ਮਾਤਾ ਪਿਤਾ ਦੀ ਡੈਥ ਹੋ ਚੁੱਕੀ ਹੈ ਤੇ ਉਹ ਅਨਾਥ ਕਹਿ ਸਕਦੇ ਉਹਨਾਂ ਨੂੰ, ਤੇ ਉਹ ਇੱਕ ਬਜ਼ੁਰਗ ਆਪਣੀ ਨਾਨਾ ਨਾਨੀ ਕੋਲ ਰਹਿ ਰਹੇ ਨੇ ਤੇ ਘਰ ਦੇ ਜਿਹੜੇ ਹਾਲਾਤ ਨੇ ਬੜੇ ਗੁਰਬਤ ਚੋਂ ਜੀਵਨ ਜੀ ਰਹੇ ਨੇ। ਤੇ ਜਦੋਂ ਸਾਡੇ ਸੁਸਾਇਟੀ ਮੈਂਬਰਾਂ ਨੇ ਵੀਡੀਓ ਵੇਖੀ ਸੀ ਤੇ ਤੁਰੰਤ ਅਸੀਂ ਡਿਸਾਈਡ ਕੀਤਾ ਸੀ ਕਿ ਇਹਨਾਂ ਬੱਚਿਆਂ ਦੀ ਮਦਦ ਕਰਨ ਲਈ ਅਸੀਂ ਜ਼ਰੂਰ ਪਹੁੰਚਾਂਗੇ। ਸੋ ਅਸੀਂ ਸਾਰੇ ਹੀ Life Care Education Welfare Society ਦੇ ਅਹੁਦੇਦਾਰ ਤੇ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਚੋਂ ਦਸਵੰਧ ਕੱਢ ਕੇ ਇਹਨਾਂ ਬੱਚਿਆਂ ਨੂੰ ਸਹਿਯੋਗ ਕੀਤਾ। ਔਰ ਅਸੀਂ ਕਰੀਬ ਕਰੀਬ ਅਹ, ਜਿਹੜਾ ਦੋ ਤੋਂ ਢਾਈ ਮਹੀਨੇ ਦਾ ਰਾਸ਼ਨ, ਖਾਣ ਪੀਣ ਦੀਆਂ ਵਸਤਾਂ ਤੇ ਬੱਚਿਆਂ ਦੀਆਂ ਜਿਹੜੀਆਂ ਡੇਲੀ ਰੂਟੀਨ ਦੀਆਂ ਜਿਹੜੀਆਂ ਖਾਣ ਪੀਣ ਦੀਆਂ ਬਿਸਕੁਟ, ਚਿਪਸ ਵਗੈਰਾ ਤੇ ਹੋਰ ਚੀਜ਼ਾਂ ਜਿਹੜੀਆਂ ਲੈ ਕੇ ਆਏ ਆ। ਤੇ ਸਭ ਤੋਂ ਵੱਡਾ ਇਹਦੇ ਵਿੱਚ ਅਸੀਂ ਯੋਗਦਾਨ ਜਿਹੜਾ ਸਮਝਦੇ ਹਾਂ ਉਹ ਸਾਡਾ ਪਿੰਡ ਦੇ ਮੈਨੇਜਰ ਮਨਦੀਪ ਸਿੰਘ ਜੀ, ਜੋ ਸੁਸਾਇਟੀ ਦੇ ਮੁੱਖ ਸਲਾਹਕਾਰ ਵੀ ਨੇ, ਉਹਨਾਂ ਦਾ ਮੰਨਦੇ ਹਾਂ, ਕਿਉਂਕਿ ਉਹਨਾਂ ਨੇ ਇਹਨਾਂ ਬੱਚਿਆਂ ਲਈ ਉਹ ਜਿਹੜੀ ਹੈ ਸੇਵਾ ਚੁੱਕੀ ਸੀ ਤੇ ਅਸੀਂ ਅੱਜ ਸਾਰਾ ਸਮਾਨ ਇਹਨਾਂ ਬੱਚਿਆਂ ਨੂੰ ਕਰੀਬ ਦੇ ਕੇ ਚੱਲੇ ਹਾਂ ਜੀ। ਜੀ
ਤੁਸੀਂ ਪਹਿਲਾਂ ਵੀ ਇੱਕ ਵਾਰ ਜਿਹੜੀ ਪਿੰਡ ਡੱਲ ਦੇ ਵਿੱਚ ਕਿਸੇ ਪਰਿਵਾਰ ਦੀ ਮਦਦ ਕੀਤੀ ਸੀ?
ਦੇਖੋ ਜੀ, ਸਮੇਂ-ਸਮੇਂ ਤੇ ਸਾਨੂੰ ਡੱਲ ਟੀਵੀ ਨਿਊਜ਼ ਵੱਲੋਂ ਜੋ ਨਿਊਜ਼ ਮਿਲਦੀਆਂ ਰਹਿੰਦੀਆਂ ਵੀ ਪਹਿਲਾਂ ਵੀ ਇੱਕ ਪਰਿਵਾਰ ਸੀ, ਦੋ ਕਿਲੋਮੀਟਰ ਦੂਰ ਤੋਂ ਪਾਣੀ ਭਰ ਕੇ ਲੈਂਦਾ ਸੀ, ਉਹਨਾਂ ਨੂੰ ਸਮਰਸੀਬਲ ਇੱਥੇ ਲਵਾ ਕੇ ਦਿੱਤਾ ਸੀ। ਫਿਰ ਇੱਕ ਬਜ਼ੁਰਗ ਜੋੜਾ ਸੀ ਜਿਨ੍ਹਾਂ ਦੇ ਵਿੱਚ ਕਮਾਈ ਦਾ ਸਾਧਨ ਕੋਈ ਨਹੀਂ, ਘਰ 'ਚ ਕਮਾਉਣ ਵਾਲਾ ਕੋਈ ਨਹੀਂ, ਉਹਨਾਂ ਨੂੰ ਵੀ ਇਸ ਡੱਲ ਪਿੰਡ ਦੇ ਵਿੱਚ ਅਸੀਂ ਰਾਸ਼ਨ ਦੇ ਕੇ ਗਏ ਹਾਂ। ਸੋ ਮੈਂ ਤੇ ਬਾਰ-ਬਾਰ ਆਪਣੀ ਸੁਸਾਇਟੀ ਮੈਂਬਰਾਂ ਤੇ ਦਾਨੀ ਸੱਜਣਾ ਦਾ ਧੰਨਵਾਦ ਕਰਦਾ ਕਿ ਜਦੋਂ ਵੀ ਅਸੀਂ ਕਿਸੇ ਲਈ ਸਹਿਯੋਗ ਉਹਨਾਂ ਕੋਲੋਂ ਮੰਗਦੇ ਆ ਤਾਂ ਉਹ ਭਰਪੂਰ ਸਹਿਯੋਗ ਕਰਦੇ ਆ ਤੇ ਅਸੀਂ ਸੁਸਾਇਟੀ ਮੈਂਬਰ ਇਹਨਾਂ ਸਾਰੇ ਹੀ ਜ਼ਰੂਰਤਮੰਦਾਂ ਤੱਕ ਪਹੁੰਚ ਕਰ ਪਾਉਂਦੇ।
ਸਤਿਗੁਰੂ।
ਇਹਨਾਂ ਦੇ ਮਾਤਾ ਪਿਤਾ ਨੂੰ, ਬੱਚਿਆਂ ਦੇ ਨੂੰ ਕੀ ਹੋ ਗਿਆ ਸੀ?
ਇਹਨਾਂ ਦੇ ਮਾਤਾ ਪਿਤਾ ਤੇ ਪੂਰੇ ਹੋ ਗਏ ਪਹਿਲੋਂ, ਉਂਝ ਠੀਕ ਨਹੀਂ ਸੀ, ਅੱਜ ਤਰ੍ਹਾਂ ਨਸ਼ੇ ਕਰਦੇ ਆ। ਉਹ ਕਰਦਾ ਸੀ ਤੇ ਪਤਾ ਨੀ ਕੈਪਸੂਲ ਹੀ ਕੋ ਖਾਦਾ ਤੇ ਉਹ ਵੀ ਮੁੜ ਕੇ ਅੱਠ ਦਸ ਦਿਨ ਦਾ ਕਰ ਰਿਹਾ, ਅਰਮਾਨ ਨਹੀਂ ਆਇਆ।
ਮੁੜ ਕੇ ਇਹਨਾਂ ਦੀ ਮੰਮੀ ਨੇ ਟੀਕਾ ਹੀ ਲਵਾਇਆ ਵਾ ਤੇ ਟੀਕੇ ਤੋਂ ਹੀ ਪਤਾ ਨਹੀਂ ਕੀ ਹੋ ਗਿਆ ਈ, ਉਹ ਜ਼ਹਿਰ ਬਾਤ ਜਿਸ ਤਰ੍ਹਾਂ ਵੀ ਦਵਾਈਆਂ ਨਾਲ ਬਣ ਗਿਆ, ਤੇ ਉਹ ਵੀ ਮੁੜ ਕੇ ਇਸ ਤਰ੍ਹਾਂ ਪੂਰੇ ਹੋ ਗਏ। ਕਦੀ ਮੇਰੀ ਧੜਕਣ ਵੱਧ ਗਈ, ਕਦੀ ਮੈਨੂੰ ਸਾਹ ਚੜਨ ਡਿਆ ਪਿਆ। ਭੈਣ ਭਰਾ ਜਿਹੜੇ ਵੀ ਚਲੋ ਉਹਨਾਂ ਗਰੀਬਾਂ ਵਾਸਤੇ, ਬੱਚਿਆਂ ਵਾਸਤੇ, ਸਹਾਇਤਾ ਵਾਸਤੇ ਆਏ ਵੀਰ, ਇਹਨਾਂ ਦੀ ਮਹਾਰਾਜ ਬੜੀ ਵੱਡੀ ਉਮਰ ਕਰੇ, ਬਹੁਤਾ ਬਹੁਤਾ ਦੇਵੇ ਹਰ ਇੱਕ। ਚਲੋ ਜਿੰਨਾ ਕਿਸੇ ਤੋਂ ਸਰਦਾ ਪੁੱਜਦਾ ਬੱਚਿਆਂ ਵਾਸਤੇ ਸਹਾਇਤਾ ਕਰੇ।
ਜੀ, ਜਿਹੜੀ ਕਿਸ ਤਰ੍ਹਾਂ ਦੀ ਸੇਵਾ ਕਰਕੇ ਚੱਲੇ ਵੀਰ?
ਇਹਨਾਂ ਸੌਦਾ ਪੱਤਾ ਜੋ ਖਾਣਾ ਦਾਣਾ ਵਿੱਚ ਬੱਚਿਆਂ ਵਾਸਤੇ ਦੇ ਚੱਲੇ ਭਾਈ। ਮਹਾਰਾਜ ਇਹਨਾਂ ਦੀ ਬੜੀ ਵੱਡੀ ਉਮਰ ਕਰੇ, ਭੈਣ ਭਰਾਵਾਂ ਵੀਰਾਂ ਨੂੰ ਤੰਦਰੁਸਤੀਆਂ ਦੇਵੇ ਵਾਹਿਗੁਰੂ।
ਕਿੰਨੇ ਬੱਚੇ ਸੀ ਜੀ ਜਿਹੜੇ?
ਤਿੰਨ ਆ, ਇੱਕ ਗੁੱਡੀ ਆ, ਦੋ ਕਾਕੇ ਆ।
ਤੁਸੀਂ ਕੀ ਲੱਗਦੇ ਹੋ ਬੱਚਿਆਂ ਦੇ, ਤੁਹਾਡੇ ਕੋਲ ਰਹਿੰਦੇ?
ਹਾਂਜੀ, ਸਾਡੇ ਕੋਲ ਰਹਿੰਦੇ। ਮੁੜ ਕੇ ਫੇਰ ਇਹਨਾਂ ਦੀ ਦਾਦੀ ਪੂਰੀ ਹੋ ਗਈ, ਦਾਦੇ ਨੂੰ ਬੁੱਲਾ ਵੱਜਾ, ਫਿਰ ਅਸੀਂ ਇੱਥੇ ਲੈ ਆਂਦੇ ਆ ਵੀ ਰੋਟੀ ਟੁੱਕ ਨਹੀਂ ਇਹਨਾਂ ਨੂੰ ਕੋਈ ਦੇਣ ਵਾਲਾ ਹੈਗਾ, ਕੋਈ ਚਾਹ ਪਾਣੀ ਨਹੀਂ ਦੇਣ ਵਾਲਾ ਹੈਗਾ। ਫਿਰ ਅਸੀਂ ਇੱਥੇ ਆਪਣੇ ਕੋਲ ਲੈ ਆਂਦੇ ਆ। ਅਸੀਂ ਮੈਂ ਇਹਨਾਂ ਦੀ ਨਾਨੀ ਲੱਗਦੀ।